ਸਾਰੇ ਗਿੰਨੇ ਵੀ ਦਿਖਾਉਂਗਾ ਮੈਂ ਤੁਹਾਨੂੰ।
ਆ ਕਿੰਨੇ ਦਾ?
ਇਹ 2200 2000 ਤੋਂ 2500 ਦੇ ਵਿੱਚ ਵਿੱਚ ਆਉਣਗੇ ਬਸ।
ਬਾਈ ਸੌ
ਸੋਹਣਾ ਆ ਵੀ।
ਜੇ ਸੀਜ਼ਨ ਚਾਹੋਗੇ 10 500
7500 ਜੇ ਸੀਜ਼ਨ ਚਾਹੋਗੇ ਫਿਰ 10.5 ਦਾ।
ਯਾਰ ਵਾਲਾ ਸੂਟ ਪਾਈ ਖੜੀ ਆ
ਉਹ
ਕਰਦੇ ਸੈਟਿੰਗ
ਕੁੜੀ।
ਲਓ ਜੀ ਤੁਰ ਲੈਂਗੀ?
ਲੈ ਭਾਈ।
ਹੁਣ ਉਹ ਧੱਕਾ ਲਾ ਦੇ।
ਜੇ ਪੂਰੇ ਵਿਆਹ ਦੇ ਵਿੱਚ ਕਿਸੇ ਸੂਟ ਪਾਏ ਦੇਖਿਆ ਤਾਂ ਸੂਟ ਦੇ ਪੈਸੇ ਵਾਪਸ ਨੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਮਾਲੇਰਕੋਟਲੇ ਤੇ ਆਪਾਂ ਇਸ ਟਾਈਮ ਹੈਗੇ ਹਾਂ ਤੇਲੀਆ ਬਾਜ਼ਾਰ 'ਚ, ਮਾਲੇਰਕੋਟਲੇ ਦਾ ਤੇਲੀਆ ਬਾਜ਼ਾਰ ਆ ਤੇ ਇੱਥੋਂ ਆਪਾਂ ਕੱਪੜੇ ਲੈਣੇ ਥੋੜੇ ਜਿਹੇ ਤੇ ਤੁਹਾਨੂੰ ਸਾਰੇ ਦਿਖਾਉਣੇ ਆਪਾਂ ਨਾਲ ਦੀ ਨਾਲ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਵੀ ਅੱਗੇ ਫੇਰ ਕੱਪੜੇ ਦੀ ਦੁਕਾਨਾਂ ਆ ਗਈਆਂ
ਹੂੰ ਉਹ ਖੁਸ਼ੀ ਵਾਲੇ ਦੇ ਗਿਆ।
ਤੇ ਦੇਖੋ ਇੱਧਰ ਬਾਹਰ ਚੁੰਨੀਆਂ ਪਈਆਂ ਨੇ, ਬਾਕੀ ਇੱਧਰ ਨੇ। ਲਓ ਵੀ ਤੇ ਆਹ ਦੇਖੋ।
ਲੈ ਵੀ ਖੁਸ਼ੀ ਵਾਲੇ ਤੋਂ ਬਾਅਦ ਆਪਾਂ ਕਿੱਥੇ ਚੱਲੀਏ ਤਾਂ
ਤੇ ਹੁਣ ਆਪਾਂ ਜਾ ਰਹੇ ਹਾਂ ਖੁਸ਼ੀ ਵਾਲੇ ਤੋਂ ਅੱਗੇ ਆ ਗਏ ਆਪਾਂ ਤੇ ਹੁਣ ਕਿੱਥੇ ਜਾ ਰਹੇ ਹੁਣ ਸਾਨੂੰ ਮੈਨੂੰ ਵੀ ਨਹੀਂ ਪਤਾ ਹੈਗਾ, ਕਿਉਂਕਿ ਇਹ ਬੰਦੇ ਆਪਣੇ ਨਾਲ ਨੇ, ਉਹੀ ਲੈ ਕੇ ਜਾਣਗੇ ਆਪਾਂ ਨੂੰ। ਅੱਛਾ, ਮਗਰ ਮੁੜਨਾ ਇਹਨਾਂ ਨੇ ਜਾਣਾ ਭਾਈ ਹੁਣ ਆਪਾਂ ਨੇ।
ਇੱਥੋਂ ਲੈਣੇ ਨੇ ਕੱਪੜਿਆਂ ਦੇ ਜ਼ਖੀਰੇ।
ਲਓ। ਚੱਲ।
ਚੱਪਲਾਂ ਖੋਲਣੀਆਂ ਨੇ। ਇੱਧਰ ਬਾਈ ਕਹਿੰਦਾ ਵੀ ਚਾਹੇ ਇੱਕ ਵਾਰ ਪਾ ਕੇ ਇਹਨੂੰ
ਲੈ ਭਾਈ।
ਇਹ ਤਾਂ ਮੋਰ ਨਹੀਂ ਮਿਲਦੀ
ਬਾਅਦ ਚ ਸ਼ਰਾਰਾ ਬਣਾ ਲਿਓ। ਇੱਧਰ ਵਰਲਡ ਆਫ ਫੈਸ਼ਨ ਬੁਟੀਕ
ਹੂੰ।
ਇੱਕ ਤੁਹਾਡੇ ਕੋਲ ਦੋ ਆਪਸ਼ਨਾਂ ਨੇ ਨਾ।
ਵਾਲੇ ਨੇ ਜਿਹਦੇ ਬਿਆਨ ਦੇਤਾ ਕਹਿੰਦੇ ਹਮ
ਬੈਠੇ ਆ
ਇੱਕ ਵਾਰੀ ਤਾਂ ਐਂ
ਹੈ।
ਬੈਠੇ ਆ ਅਸੀਂ ਬੈਠੇ ਆ।
ਪਾਈਓ ਪਹਿਲਾਂ ਬਣਵਾਈਓ ਨਾ।
ਹੂੰ।
ਬਾਅਦ ਚੋਂ ਬਣਵਾਈਓ ਇੱਕ ਪਾਰਟੀ ਚ
ਟਾਈਗਰ ਜਿੰਦਾ
ਹੂੰ ਹੂੰ
ਐਂ ਪਾਈਓ।
ਹੈ। ਹੈ ਬੰਦੇ?
ਅੱਛਾ, ਸਰਾਰਾ ਬਾਅਦ ਚ ਬਣ ਜੂਗਾ।
ਹਾਂ।
ਟਾਈਗਰ ਜਿੰਦਾ ਹੈ।
ਹਾਂਜੀ ਹਾਂਜੀ।
ਗੱਗੀ ਜਿੰਦਾ ਹੈ।
ਦੇਖ ਲਓ ਦੇਖ ਲਓ ਕੋਈ ਨਾ ਦੇਖ ਲਓ
ਗੱਗੀ ਜਿੰਦਾ ਹੈ।
ਸਪੈਸ਼ਲ ਰੈਡੀ ਹੋਏ ਪੀਸ ਨਹੀਂ ਇਹ ਵਾਲੇ ਦੋ ਕਲਰ ਨੇ ਇਹਦੇ ਵਿੱਚ।
ਆ ਸੋਹਣਾ ਨਾ ਇੱਕਣ ਦਾ ਵੀ।
ਹਾਂ
ਇੱਕ ਆਹ ਕਲਰ ਇਹਦੇ ਵਿੱਚ।
ਹੂੰ।
ਸੋਹਣੀ ਚੀਜ਼ ਆ।
ਹੂੰ।
ਇਹ ਫਿਰ ਆਏ ਆ ਉਹ ਖੂਹ ਚ ਲੱਤਾਂ ਹੀ ਸੁੱਟਣੀਆਂ ਪੈਣਗੀਆਂ
ਵੀ ਡਿਜ਼ਾਈਨਰ ਸੋਹਣਾ ਹੁੰਦਾ।
ਡੈਡੀ ਦਾ ਉਹ ਹੈ ਜੀ।
ਹੁਣੇ ਕਿਹਨੂੰ ਲੈਣਾ ਬਹੂ ਨੂੰ
ਹੂੰ। ਲੈਣ ਤਾਂ ਬਹੂ ਨੂੰ ਬਹਿ ਜਾਂਦੇ
ਉਹ ਸਰਾਰੇ ਵਾਲਾ ਹੈ ਨਹੀਂ
ਦੇਖਿਓ।
ਉਹ ਤਾਂ ਫਿਰ ਇਹਦਾ ਹੀ ਬਣ ਜੂ ਸ਼ਰਾਰਾ ਤਾਂ।
ਇਹ ਵੀ ਹੈ ਨਹੀਂ ਉਹ ਜਿਹੜੇ ਬਣੇ ਹੋਏ
ਇਹਦੇ ਹੀ ਬਣ ਜਾਊਗਾ ਜੀ।
ਨਹੀਂ।
ਲੋ ਜੀ।
ਕੋਈ ਗਰਾਰੇ ਵਾਲਾ ਵੀ ਨਹੀਂ ਹੋਣਾ ਆ ਵੀ ਬੜੀ ਘੈਂਟ ਚੀਜ਼ ਹੈ।
ਚੱਲਦਾ ਨਹੀਂ ਨਾ ਹੈਗੇ ਕੋਈ ਲੈਂਦੇ ਨਹੀਂ ਜੀ।
ਆਹੀ ਹੈ ਦਰਾਜਾ ਜੀ ਫਿਰ ਸੂਟ ਸਮਾਣਾ ਵੀ ਸੂਟ
ਦਬਕੇ ਦਾ ਕੰਮ ਹੈ ਇਹ ਸਾਰਾ।
ਅੱਛਾ।
ਦੇਖਦਾ ਕੋਈ
ਹੂੰ।
ਆ ਦੇਖਿਓ।
ਆਈ ਸ਼ਾਰਟ ਆਈ ਫਿਰ ਉਹਦਾ ਬਣਾ ਲਈ
ਸ਼ਾਰਟ ਆ।
ਲੈ ਭਾਈ।
ਕੀ ਰੇਂਜ ਹੈ?
ਮਤਲਬ ਤੁਸੀਂ ਸਿੰਪਲ ਰੱਖ ਸਕਦੇ ਹੋ ਗਰਾਰਾ ਬਣਾਉਣਾ ਹੋਵੇ ਗੋਟਾ ਪੱਤੀ ਲਗਾ
ਵਰਲਡ ਆਫ ਫੈਸ਼ਨ ਬੁਟੀਕ ਵਾਲਿਓ।
ਹੂੰ ਹੂੰ ਹੂੰ।
ਕੀ ਬਿਆਨ ਕੀ ਵਿਚਾਰ ਨੇ?
ਕੇ ਕੁਛ ਵੀ। ਸਟਿਚ ਕਰਵਾ ਸਕਦੇ ਹੋ।
ਆਹ ਨੀਚੇ ਵਾਲਾ ਕਿੰਨੇ ਦਾ? ਲੈ ਦੇ ਕੱਟ ਦੇ
14500
ਹੈ?
ਚੈੱਕ।
14500
ਕਾਰਡ ਗੱਡੀ 'ਚ ਰਹਿ ਗਿਆ।
ਕੋਈ ਨਾ ਚੱਕ ਲਿਆਉਨੇ ਆ ਕਿਹੜਾ ਦੂਰ ਆ।
ਉਰੇ ਹੋਣਾ ਨਹੀਂ ਫਿਰ ਕਾਰਡ।
ਇਹ ਹੈਂਡ ਦੇ ਕੰਮ ਨੇ ਸਾਰੇ। ਆ ਲਓ ਜੀ।
ਕੋਈ ਸੂਟ ਚ ਦਿਖਾ ਦੋ।
ਇਹ ਬਹੁਤ ਸੋਹਣੇ ਨੇ।
ਲਓ ਵੀ।
ਜਿਵੇਂ ਕਿ ਇਹਦਾ ਵੀ ਸੀਜ਼ਨ ਦਾ ਪ੍ਰਾਈਸ 6500 ਹੁੰਦਾ ਹੁਣ ਇਹ ਸੀ ਆਫ
ਜੀ ਓਪਨ ਹੋ ਗਈ ਹੈਵੀ ਜੀ
ਹੁਣ ਪਾਕਿਸਤਾਨੀ ਆ ਗਏ ਭਾਈ ਫੇਰ ਬਾਈ ਕੋ।
ਹਾਂ ਹਾਂ ਦਿਖਾਉਂਦੇ ਸਾਰੇ।
ਦੇਖਿਓ ਪੀਸ
ਪਾਕਿਸਤਾਨੀ। ਇਹ ਪਾਕਿਸਤਾਨੀ ਉਹ ਹੈ ਇਹਨੂੰ ਕਹਿੰਦੇ ਨੇ।
ਹੂੰ।
ਆਹ ਆਹ ਕੰਮ ਆ ਗਿਆ ਇਹਦੇ
ਇਹ ਸਿੰਪਲ ਜਿਹਾ
ਇਹ ਲਾਹੌਰ ਦੇ ਦਰਵਾਜ਼ੇ ਬਣੇ ਹੋਏ ਨੇ ਤੇਰੇ।
ਹੂੰ।
ਇਹ ਪਾਕਿਸਤਾਨੀ ਸੂਟ ਕਹਿੰਦੇ ਨੇ ਮੈਂ
ਵਰਲਡ ਆਫ ਫੈਸ਼ਨ ਬੁਟੀਕ ਵਾਲੇ ਤਾਂ ਉੱਠ ਕੇ ਆ ਗਏ।
ਉੱਤੇ ਬੈਠਦੇ ਥੱਲੇ ਨਹੀਂ ਬੈਠੇ ਜਾਂਦਾ ਭਾਈ।
ਇਹ ਗੋਡਿਆਂ ਨੂੰ ਫੇਰ ਨਵੀਂ ਕੰਮ ਲੱਗ
ਆਹ ਸੂਟ
ਤੁਸੀਂ ਡਾਊਨ ਟੂ ਅਰਥ ਬੰਦੇ ਨਹੀਂ ਹੈਗੇ ਫਿਰ।
ਇਹ 'ਚ ਕਲਰ ਹੋਰ ਵੀ ਹੋਣਗੇ ਜੀ।
ਇਹ ਕੀ ਰੇਂਜ ਆ?
ਪੀਸ ਬਹੁਤ ਸੋਹਣਾ ਪੂਰਾ
ਇਹ ਕਲਰ
ਓ।
ਹੈਂਡ ਦਾ ਪੀਸ ਹੋਇਆ
ਆਹ ਦੇਖੋ ਤਾਂ।
ਆ ਸੋਹਣਾ ਲੱਗਿਆ
ਇਹ ਆਏ ਵੀ ਲੈਸ ਰੇਂਜ ਚ ਹੋਏ ਨੇ
ਰੰਗ
ਰੰਗ
ਮੈਡਮ।
ਮਿਲ ਜਾਣਗੇ।
ਵੀ
ਬਹੁਤ ਪਿਆਰਾ ਲੱਗਿਆ ਨਾ ਨਵੀਂ ਨਵੀਂ ਦੇ
ਰੰਗ ਵੀ।
ਰੰਗ ਆ ਵੀ ਕਿੰਨਾ ਸੋਹਣਾ
ਸੋਹਣਾ ਲੱਗੂਗਾ।
ਹੈ
ਆ ਵੀ ਰੰਗ ਸੋਹਣਾ।
ਹੂੰ।
ਇਹਦਾ ਰੇਟ ਤਾਂ
ਨਵੀਂ ਨਵੀਂ ਦੇ ਸੋਹਣਾ
ਉਹ ਫੈਸ਼ਨ ਬੁਟੀਕ ਵਾਲੇ ਚੈੱਕ ਕਰਨ ਗਏ ਨੇ।
ਹਾਂਜੀ ਆਹ ਸੂਟ ਚੱਕ ਲਓ।
ਬਰੀਕੀ ਨਾਲ ਚੈੱਕ ਕਰਨਗੇ ਇਹ।
ਹਾਂਜੀ।
ਵੀਰੇ ਨੂੰ ਮਾੜਾ ਫੋਨ ਕਰ ਸਕਦੇ ਕਿੰਨੇ ਟਾਈਮ ਤੱਕ
ਲੈਬ ਟੈਸਟਿੰਗ ਹੋ ਰਹੀ ਆ।
ਹਾਂ ਸੋਹਣੀ ਆ ਕਢਾਈ।
ਆ ਜਾਊ? ਮੈਂ ਤਾਂ ਉਹਦੀ ਡਰੈਸ ਦੀ ਗੱਲ ਕਰਕੇ
ਬਾਜ ਨਹੀਂ
ਹੈ?
ਜਾਣੀ ਸੀ।
ਤੇ ਪਹੁੰਚੇ ਨੇ
ਕਿ ਵੀ ਉਹ ਲੁਧਿਆਣੇ ਵਾਲੀ ਦੀਦੀ ਆਏ ਨੇ ਰੁਪਿੰਦਰ।
ਪਹੁੰਚੇ ਪਹੁੰਚਿਆ ਤੇ ਕਿਹੜੀ ਆ ਪ੍ਰੀਤ?
ਹਾਂ ਡਰੈਸ ਦੀ ਇੱਥੇ ਵੀਰੇ
ਲੈਬ ਟੈਸਟਿੰਗ ਹੋ ਰਹੀ
ਉਹ
ਉਹਨਾਂ ਕੋਲ ਗੱਲ ਜੀ ਕਰਦੀ ਮਾੜੀ
ਆ।
ਹੈ ਹੁਣ ਕਲਰ ਜੀ ਤਾਂ ਦੇਖੀ
ਜੀ ਕਿੰਨੇ ਕੁ ਚ ਦੇ
ਕਾਫੀ ਦਿਨਾਂ ਤੋਂ ਆ ਗਈ ਹੈ।
ਜਾ ਉਹਨੇ ਉਹਨੇ ਮੈਨੂੰ ਤਾਂ ਸੋਹਣਾ ਲੱਗਿਆ
ਬਹੁਤ ਸੋਹਣਾ ਰੰਗ।
ਆਹ ਸੋਹਣਾ ਕਲਰ ਉਹ ਤਾਂ ਕਢਾਈ ਦੇਖਦੀ ਆ ਪਹੁੰਚ ਤੇ ਕਿੰਨੀ ਕਾ
ਲੈਬ ਟੈਸਟਿੰਗ
ਹੈਲੋ
ਲਓ ਵੀ।
ਦਿਖਾਈ ਇੱਧਰ ਨੂੰ।
ਉੱਪਰ ਬਿਨਾ
ਆਪ ਫੋਟੋ 'ਚ ਤਾਂ ਫੋਨ ਕਲਰ ਦਾ ਬਹੁਤ ਫ਼ਰਕ ਲੱਗਦਾ ਵੀ।
ਇਹ ਬੁਲਾਉਂਦੇ ਨੇ ਤੁਹਾਨੂੰ ਲੁਧਿਆਣੇ ਤੋਂ ਆਏ।
ਕਲਰ
ਹੂੰ।
ਹਾਂ ਇਹ 'ਚ ਤਾਂ ਉਂਝੋ ਡੱਲ ਜਿਹਾ ਲੱਗ ਰਿਹਾ।
ਫੋਨ ਵੱਜਦਾ ਸੀ ਮੈਨੂੰ।
ਹੂੰ।
ਤੁਸੀਂ ਨਾ ਮਾੜਾ ਜਿਹਾ ਆਪਣੇ ਤੇ ਹੀ ਲੈ ਕੇ ਇਹਨਾਂ ਨੂੰ ਦਿਖਾ ਦਿਓ ਇਹਨਾਂ ਨੂੰ ਚੋਇਸ ਕਰਨੀ ਆਸਾਨ ਹੋ ਜਾਊਗੀ।
ਆ ਵੀ ਸੋਹਣਾ ਲੱਗਿਆ ਕੱਪੜਾ ਕੁਪੜਾ ਦੇਖੀ ਚੱਲ ਕੁੜੀਏ।
ਨਹੀਂ ਕੱਪੜੇ ਤੂੰ ਬੇਫਿਕਰ ਮੈਂ ਬੈਠੀ ਆ।
ਬੈਠੀ ਆ, ਖੜੀ ਹੋ ਜਾ।
ਟੈਨਸ਼ਨ ਲਓ ਆਂਟੀ ਤੁਸੀਂ ਆਪਣੀ ਦੁਕਾਨ ਤੇ ਆਏ ਆ ਸਮਝੋ।
ਨਾ ਨਾ ਮੈਂ ਤੇ ਆਂਟੀ ਕੱਦੀਆਂ ਆਉਣੀ ਆ ਉਧਰ ਜਾ ਦੁਕਾਨ ਸੀ ਵੀ ਜੱਦੀਆਂ ਆਉਣੀ ਅਸੀਂ ਤਾਂ।
ਹਾਂ ਮੈਂ ਉਧਰ
ਮੈਂ ਸਾਰੇ ਕਿੰਨੇ ਵੀ ਦਿਖਾਊਂਗਾ ਮੈਂ ਤੁਹਾਨੂੰ।
ਆ ਕਿੰਨੇ ਦਾ?
ਇਹ 2200 2000 ਤੋਂ 2500 ਦੇ ਵਿੱਚ ਵਿੱਚ ਆਉਣਗੇ ਬਸ।
ਬਾਈ
ਸੋਹਣਾ ਆ ਵੀ।
ਹੂੰ।
ਸੂਟ ਸੋਹਣਾ ਪਰ
2200 ਦਾ
ਕੱਪੜਾ ਉਹੀ ਹੈ ਬਸ।
ਦੁਪੱਟੇ ਨਹੀਂ
2200 ਦਾ।
ਰੰਗ 'ਚ ਕੋਈ ਹੋਰ ਕੱਢ- ਬਸ ਇੱਕ
ਮੈਨੂੰ ਤਾਂ
ਕੀ ਨਹੀਂ ਸੋਹਣਾ ਲੱਗਿਆ?
ਕਢਾਈ ਤੇ ਲੱਗਦਾ ਜੀ
ਹੇਠਲਾ ਵੀ ਸੋਹਣਾ ਲੱਗਿਆ ਸੀਗਾ ਵੀ ਰੰਗ ਜੇ ਹੋਰ ਮਿਲ ਜਾਂਦਾ।
ਆ ਮਹਿਰੂਨ ਕਲਰ
ਕਢਾਈ ਸੋਹਣੀ ਲੱਗੀ ਸੀ ਮੈਨੂੰ ਇਹਦੀ ਆਹ ਦੇਖ।
ਕਿਹੜਾ ਸੋਹਣਾ ਲੱਗਿਆ
ਇਹਨਾਂ 'ਚ ਰੰਗ ਹੋਰ ਦੇਖ ਲਓ।
ਆਹਾ ਵੀ ਰੰਗ ਹੋਰ ਮਿਲ ਜਾਂਦਾ ਜਿਹੜਾ।
ਉਹ ਜਿਹੜਾ ਵੀਰੇ ਦੇ ਕੋਲ ਆ ਉਹ।
ਨਾ ਉਤਲਾ ਸੋਹਣਾ ਪੀਲਾ ਸੀ
ਨਾ ਇਹ ਵੀ ਸੋਹਣਾ।
ਜਿਹੜਾ ਵੀਰੇ ਦੇ ਕੋਲ ਆ
ਉਹ ਲਾਲ
ਜਿਹੜਾ ਵੀਰੇ ਦੇ ਕੋਲ।
ਭਾਈ
ਸਾਰੇ ਹੀ ਸੋਹਣੇ ਲੱਗਦੇ ਨੇ ਭਾਈ।
ਕੋਲੇ ਕਿੰਨੇ ਕਿੰਨੇ ਫਿਰ ਨਿਕਲਿਆ ਲੈ
ਲੈ ਫੜ।
ਪਤਾ ਨੀ ਇਹਦਾ ਰੰਗ ਸਾਫ਼ ਕਰ ਗਿਆ ਬੜਾ ਹੀ ਸੋਹਣਾ ਲੱਗਦਾ।
ਇਹਦਾ ਦੁਪੱਟਾ ਵੀ ਤੁਹਾਨੂੰ ਬਹੁਤ ਪਸੰਦ ਆਊਗਾ।
ਤੂੰ ਕੋਈ ਨਾ ਇਹਦੀ ਨਾ ਟੈਨਸ਼ਨ ਕਰ।
ਆ ਦੇਖਿਓ ਵੀਰੇ ਆ ਵੀ ਸੂਟ। ਇਹ ਮੇਰੇ ਲਵੇ ਪਿਆ 6500 ਵਾਲੇ ਚ ਵੀ ਪਿਆ ਇਹ ਵਾਲਾ ਡਿਜ਼ਾਈਨ।
ਲਓ ਵੀ।
ਇਹਦਾ ਸੂਟ ਦਿਓ ਆਹ ਵਾਲੇ ਦਾ ਯੈਲੋ ਦਾ।
ਨਾ ਪਿਆ।
ਦਿਖਾ ਇੱਧਰ।
ਨਾਲ ਦੀ ਨਾਲ ਭਾਈ ਪਾ ਕੇ ਵੀ ਦਿਖਾ ਦਿੰਦੀ ਆ।
ਆ ਗਿਆ ਮੁੰਡਾ।
ਆ ਗਏ ਜੀ।
ਹੂੰ। ਲਓ ਭਾਈ।
ਤੁਹਾਡੇ ਵਾਸਤੇ ਆਈ ਸਪੈਸ਼ਲ ਮੁੱਤਾ ਵੀ ਉੱਠ ਗਿਆ।
ਉਹ ਮੈਂ ਕਿਹਾ ਮੈਂ ਅੱਜ ਵੀਰੇ ਨੂੰ ਦੱਸਿਆ ਵੀ ਨਹੀਂ ਸੀ ਵੀ ਅਸੀਂ ਆਉਣਾ।
ਲੈ।
ਆਉਣਗੇ ਜੀ
ਹੂੰ। ਯਾ ਭਾਈ।
ਨਹੀਂ ਹੈਗਾ ਜਿਵੇਂ ਫਰਾਕ ਹੁੰਦੀ ਹੈ ਉੱਪਰ।
ਇਹਨੂੰ ਜੋ ਵੀ ਸੇਲ ਹੋ ਗਿਆ ਇਹ ਸੂਟ ਨਾਲ ਦੂਆ ਰੈੱਡ ਹੁਣ ਰੈੱਡ ਵੀ ਲੈਣਾ
ਸੇਲ ਕਰਤਾ। ਉਹ ਹਾਲੇ ਕੋਸਟਲੀ ਤੇ ਇੰਨਾ ਕੋਸਟਲੀ ਲੈਣਾ ਨਹੀਂ ਇਹਨਾਂ ਨੇ।
ਨਹੀਂ ਉਹ ਤਾਂ ਮੈਂ ਆਪਦੇ ਲਈ ਲੈਣਾ ਸੀ।
ਤੁਹਾਨੂੰ ਕੱਲੀ ਫਰੋਕ ਦੇ ਜਾਂਦੇ ਆ। ਸਿੰਪਲ ਸੋਬਰ ਜੀ।
ਹੁਣ ਆਪਣੇ ਕੋਲ ਤੈਨੂੰ ਹੋਵੇ
ਕੋਈ 5 ਮੀਟਰ
ਲੈ ਭਾਈ।
ਸੂਟ ਵੀ ਆ।
5 ਮੀਟਰ ਸੂਟ ਆ।
ਸੂਟ ਆ ਸੂਟ ਤੂੰ ਸੰਭਾਲਾ ਲਹਿੰਗਾ ਉਹਨੂੰ ਦੇ ਦੀ।
ਲੈ ਦੱਸ
ਆ ਦੇਖੋ ਜੀ ਆਹ ਤਾਂ ਲਹਿੰਗਾ ਹੀ ਇਹਦਾ।
ਹਾਂਜੀ ਵੀਰੇ।
ਅੱਛਾ ਸੂਟ ਵੀ ਨਾਲ ਹੈ।
ਇਹ ਲਹਿੰਗੇ ਤਾਂ ਸਿੰਗਲ ਫਲੇਅਰ ਕਿ ਡਬਲ ਹੋਇਆ ਹੋਇਆ ਇਹ?
ਨਹੀਂ ਇਹ ਤਾਂ ਉਹ ਸਿਲਾਈ ਮਾਰਨ ਵਾਲੀ ਆ ਦੇਖੋ।
ਸਿਲਾਈ ਲੱਗੂਗੀ ਨਾ ਸਿਲਾਈ ਲੱਗੂਗੀ ਦੇਖ ਲੈਂਦੇ ਇਹ
ਅੱਛਾ ਅੱਛਾ ਠੀਕ ਆ।
ਇਹ ਸਿਲਾਈ ਮਾਰਨ ਵਾਲੀ ਹੈ ਨਾ।
ਉਹ ਦੇਖ ਲੈ ਫਰਾਕ ਸੂਟ ਦੇ
ਦੇਖੋ।
ਆ ਉਹ ਹੀ ਦਿਖਾਉਂਦੇ ਨੇ ਵੀਰੇ ਹੁਣ। ਆ ਮੈਨੂੰ ਵੀ
ਤੁਸੀਂ ਜਾ ਕੇ
ਮੇਰੇ ਪਾਇਆ ਹੋਇਆ
ਦਿਖਾ ਦਿਓ।
ਦੇਖ ਲਿਓ ਇਹ 10000 ਮੰਗਦੇ ਨੇ
ਰਾਤ ਕਹਿੰਦੀ
ਜੇ ਕਿਹਦਾ ਪਿਆ ਬਾਬਿਆਂ ਦਾ
ਰੈੱਡ ਇੱਕੋ ਰੰਗ ਪਿਆ ਰੈੱਡ
ਉਹ ਬਾਬਿਆਂ ਦਾ
ਕਿਹੜੀ ਆ?
ਉਹ ਵੀ ਕਿਸੇ ਗਾ
ਰੈੱਡ।
ਪਾਉਂਦਾ ਹੁੰਦਾ ਭੂਰੀ ਦਾ ਪਾਇਆ ਹੋਇਆ ਸੀ।
ਜਿਵੇਂ ਤੁਸੀਂ ਮੇਰੇ ਤੋਂ ਬਣਵਾ ਲਈ ਮਤਲਬ
ਰੈੱਡ ਨਹੀਂ ਮੈਂ ਲੈਣੀ।
ਲਓ ਬਾਈ।
ਕਹਿੰਦੀ ਬਾਬਿਆਂ ਦਾ ਪਾ ਕੇ ਕਹਿੰਦੀ ਮੈਂ ਆਪਦੇ ਜਿ- ਜਿਹਦਾ ਕਰਦੀ
ਰੈੱਡ ਨਹੀਂ ਪੀਸ ਰੈੱਡ ਹੀ ਹੈ ਪਰ
ਰੈੱਡ ਨਹੀਂ।
ਆ ਮੈਂ ਦਿਲੋਂ ਕਰਦੀ ਆ ਪਰ ਮੈਨੂੰ ਪਤਾ ਨੀ ਕਿਉਂ
ਆ ਦੇਖੋ ਜੀ।
ਡਿਜ਼ਾਈਨ ਕਿਹੜਾ ਸੀ? ਡਰੈਸ ਕਿਹੜੀ ਸੀ ਵੀਰੇ?
ਅਗਲਾ ਮਾੜਾ ਕਹਿੰਦਾ।
ਪ੍ਰੀ ਵੈਡਿੰਗ ਵਾਲੀ ਹੈ ਓਰੀਜਨਲ ਹੈ
ਮੈਨੂੰ ਹੋਰ ਨਹੀਂ ਪਤਾ ਮੇਰੇ ਨੂੰ ਪਾਇਆ
ਅੱਛਾ।
ਆ ਤਾਂ ਇਹ ਲਹਿੰਗਾ ਨਹੀਂ ਬਣਿਆ ਆਪਣਾ ਲਹਿੰਗਾ ਪੂਰਾ ਹੈਵੀ ਹੈ ਜੇ ਸੀਜ਼ਨ ਚਾਹੋਗੇ 10 500
ਦੇਖੋ ਬਈ।
7500 ਜੇ ਸੀਜ਼ਨ ਚਾਹੋਗੇ ਫਿਰ 10.5 ਦਾ।
ਮੈਂ ਤਾਂ 2 25 2250 ਲੈ ਲੈਣਾ ਜਨ ਚੜ੍ਹਦੀ ਤੇ ਇੰਨਾ ਮਹਿੰਗਾ ਨੀ ਲੈਣਾ
ਨਹੀਂ ਉਹ ਤਾਂ ਵੈਸੇ ਇਹਨਾਂ ਨੂੰ ਦਿਖਾ ਰਹੇ ਹਾਂ ਜੀ। ਇਹ ਤਾਂ ਸੀਜ਼ਨ
ਹਾਂ ਮਿਲ ਜਾਣਗੇ ਇਹ ਵੀ ਚੀਜ਼ਾਂ ਆ ਜਾਣਗੀਆਂ 2250 ਚ ਵਾਧੂ ਮਿਲ ਜਾਣਗੀਆਂ ਨੇ ਜੀ ਇਹ ਵੀ ਆ ਜਾਣਗੇ
ਇੰਨਾ ਮਹਿੰਗਾ ਨੀ ਲੈਣਾ ਮੈਂ ਜਨ ਚੜ੍ਹਦੀ ਤੇ
ਹੂੰ।
ਇੱਕ ਵਾਰੇ ਚੜਨਾ ਜੰਨ ਤੇ।
ਕਹਿ ਕੇ ਕਹਿ ਕਹਿ ਕੇ ਹੁਣ ਦੇਖੋ ਐਡਾ ਇਕੱਠਾ ਹੋ ਗਿਆ।
ਫਿਰ ਕਢਾਇਆ ਪਹਿਲਾਂ ਡਾਈ ਕਰਾ ਕੇ।
ਮੇਰੇ ਕੋਲ ਵੀ ਜਿਹੜਾ ਗੁਰਲੀਨ ਵਾਲਾ ਉਹ ਤੇਰੇ ਵਾਲੀ ਅਲਮਾਰੀ
ਆਹੋ ਹਾਂ ਉਹ ਹੈਗਾ।
ਹੂੰ।
ਹਾਂ ਤੇਰੇ ਕੋਲ ਹੈਗਾ।
ਤਾਂ ਹੀ ਮੈਂ ਕਹੀ ਜਾ ਫਰਾਕ ਸੂਟ ਹੈਗਾ ਉਹ ਤੇਰੇ ਕੋਲ ਬਸ।
ਨਹੀਂ ਮੈਂ ਆਹ ਵਾਲਾ ਲੈ ਲੈਣਾ ਸੀ ਸੋਹਣਾ ਸੀ।
ਗੱਗੀ ਤਾਂ ਉਹੀ ਪੈਸੇ
ਆ ਭਾਈ ਬੁਟੀਕ ਵਾਲੇ ਨੇ ਆਹ ਰੰਗ ਕਢਾਇਆ।
ਰਾਇਲ ਕਲਰ ਰੋਇਲ ਲੈ ਕੇ ਦੇਖੋ ਰਾਇਲ ਕਲਰ
ਪਤਾ ਨਹੀਂ ਮੈਨੂੰ
ਦੇਖੋ ਤੁਸੀਂ ਤੁਹਾਡੇ ਪਾਏ ਦੱਸਣਗੇ ਪੀਸ ਪਾਇਆ ਨਹੀਂ
ਹਾਂ
ਆਹ ਰੰਗ ਕਢਾਇਆ ਭਾਈ ਬੁਟੀਕ ਵਾਲਿਆਂ ਨੇ।
ਇਹਦੇ ਮੈਂ ਦੱਸ ਦੂੰ ਚਲੋ ਸੂਟ ਕਰਾਉਣਾ।
ਤੁਹਾਡਾ ਫਿਰ ਤੇ ਜਿੰਨਾ ਮਰਜ਼ੀ ਫਾਇਦਾ ਫਿਰ ਤੁਹਾਡਾ ਇਹ ਕਹਿੰਦਾ ਸਾਡਾ ਨੁਕਸਾਨ ਕਰ ਦਿੰਦਾ ਉਹ।
ਸੱਸ ਫੋਨ ਕਰਦੇ ਉਹਨੂੰ
ਹੂੰ। ਲੈ ਭਾਈ।
ਇਹ ਤਾਂ ਸੂਟ ਤੋਂ ਬਿਨਾਂ ਹੀ ਜੱਜ ਗਿਆ ਤੁਹਾਡਾ ਤਾਂ ਬਿਨਾਂ ਸੂਟ ਇਹ ਤਾਂ ਬਣਾਇਆ ਵੀ ਨਹੀਂ।
ਲੈ ਭਾਈ ਲੋਟ ਆ ਕੰਮ ਲੋਟ ਆ।
ਕਿੰਨੇ ਤਾਂ ਮੇਰਾ ਹੀ ਖਰੀਦ ਲਿਆ ਹਲੇ।
ਓਕੇ ਡਨ
ਬਹੁਤੇ ਹੀ ਸੋਹਣੇ ਲੱਗਦੇ ਨੇ ਦੋਏ।
ਆ ਬਲੂ ਦਿਓ ਮੈਨੂੰ।
ਇਹ ਹੈਗੇ ਨੇ ਓਰੀਜਨਲ ਫੁੱਲ ਮਤਲਬ ਇੱਕ ਇਹਦੇ ਚ ਉਹ ਘੁੰਗਰੂ ਲਮਕਣ ਵਾਲੇ ਲੱਗੇ ਹੁੰਦੇ ਉਹਦੇ ਤੇ। ਜਿਵੇਂ ਘੁੰਗਰੂ ਲੱਗੇ ਹੋਏ ਨਾ ਸਿਰ ਨਾ ਨਾ ਲੈ ਹੈਂਡ ਦੇ ਲੱਗੇ ਹੋਏ ਨੇ ਜੀ ਇਹ ਵਾਲੇ।
ਉਹ ਚਾਹੀਦੀਆਂ ਤਾਂ ਮੈਨੂੰ ਹਰਾ ਹੀ ਸੋਹਣਾ ਲੱਗਿਆ।
ਇਹ ਸੂਈ ਨਾ ਪੱਕੇ ਕਰਨੇ
ਹੈਂਡ ਤੇ ਲੱਗੇ ਹੋਏ ਨੇ ਜੀ।
ਹਾਂ ਹਾਂ ਪੱਕੇ ਹੋਏ ਨੇ।
ਪੈਣਗੇ।
ਪੱਕੇ। ਜਿੰਨੇ ਵੀ ਸੂਟਾਂ 'ਚ ਇੱਕ ਕਲਰ ਹੀ ਹੈ।
ਇਹ ਤਾਂ ਮੇਰੇ ਕੋਲ ਹੈ ਨਹੀਂ ਰਾਇਲ ਕਲਰ ਤਾਂ।
ਇੱਧਰ ਸਿਰ ਤੇ ਲੈ ਕੇ ਤਾਂ ਦਿਖਾ।
ਆ ਗਈ ਜੀ ਆ ਗਈ। 2 ਮਿੰਟ ਦਬੋ
ਹਜੇ ਤਾਂ ਇਹਨਾਂ ਨੂੰ ਪ੍ਰੈਸ ਹੋਣ ਵਾਲੀ ਹੈ, ਸਭ ਕੁਝ ਦਾ ਬਲ ਪਏ ਪਏ ਨੇ ਦੁਪੱਟੇ ਜੀ।
ਲਓ ਵੀ।
ਇਹ ਕਲਰ ਕਾਇ ਨੇ?
ਹੂੰ ਬਣਦੀ ਆ
ਚਾਰ ਰੰਗ ਨੇ।
ਚਾਰ ਨੇ ਜੀ।
ਗੱਲ। ਬਣਦੀ ਆ ਗੱਲ।
ਇੱਕ ਜਾਮਨੀ ਇੱਕ ਹਰਾ ਇੱਕ ਆਹ ਲਾਲ
ਬਣਦੀ ਆ।
ਲੈ ਲਓ ਲੈ ਲਓ।
ਬਣਦੀ ਆ ਗੱਲ?
ਇੱਕ ਜਾਮਨੀ ਆ।
ਇੱਕ ਹਲ ਬੈਂਕ
ਚਲੋ।
ਇਹ ਆ ਜਾਮਨੀ ਸੋਹਣਾ ਜੇ ਤਾਂ
ਲੈ ਲਓ ਲੈ ਲਓ।
ਕਿਹੜਾ?
ਲੈਣਾ ਤਾਂ।
ਲੈ ਲਓ ਲੈ ਲਓ ਪੰਪ ਬੜੀ ਕੁੱਤੀ ਚੀਜ਼ ਆ।
ਮੈਂ ਦੇਖਦੀ ਹਾਂ।
ਆ ਜਾਮਨੀ ਸੋਹਣਾ ਫਿਰ ਉਪੜੀਏ ਜਾਮਨੀ ਹੈਗੇ ਹਨਾ।
ਦੇਖਿਓ ਹੁਣ ਫੇਸ ਇਹਦੀ ਵੀ ਦੇਖੋ ਗ੍ਰੇਸ।
ਹੂੰ।
ਜਾਮਨੀ ਹੈਗੇ ਆ ਮੇਰੇ।
ਕਿਉਂਕਿ ਪੰਪ ਬੜੀ ਕੁੱਤੀ ਚੀਜ਼ ਆ ਲੈ ਲਓ
ਜਾਮਨੀ।
ਆ ਤਾਂ ਇਹ ਰੰਗ ਤੇਰੇ ਕੋ ਵੀ ਮੈਂ ਦੇਖਿਆ ਹੈ।
ਲੈ ਲਓ।
ਨਹੀਂ ਕਿਉਂ ਘੱਟ ਨੇ ਹੈਗੇ।
ਆ ਗਿਆ ਦੁਪੱਟਾ ਫਰਾਕ
ਆ ਲਓ ਹੁਣ ਲਗਾਓ ਅਸਲ ਪੀਸ ਦੇਖੋ ਹੁਣ ਸਾਹਮਣੇ। ਅਸਲ ਗੇਟਅਪ ਤਾਂ ਹੁਣ ਪਤਾ ਲੱਗਣਾ ਨਾ।
ਸੋਹਣਾ ਲੱਗਦਾ।
ਕਿਉਂਕਿ ਹੁਣ ਪਹਿਲਾਂ ਨੀਚੇ ਸੂਟ ਸੋ ਹੁੰਦਾ ਹੁਣ ਉਹ ਲੁਕ ਗਿਆ ਜੀ ਸਾਰਾ।
ਹੂੰ।
ਨਾ ਸੋਹਣਾ ਲੱਗਦਾ ਕਲਰ।
ਬਣ
ਘੁੰਮ ਪਿੰਦੇ ਪਿੰਦੇ ਘੁੰਮੀ।
ਹਟ ਜਾਵੇ। ਲੈ।
ਦੋ ਇੱਕੋ ਜਿਹੇ ਹੈ ਨਹੀਂ ਨਹੀਂ ਦੋ ਇੱਕੋ ਜਿਹੇ ਲੈ ਲੈਂਦੀ ਆ।
ਆ ਗਏ ਆ ਗਏ ਅਸੀਂ ਆ ਗਏ।
ਇੱਕੋ ਜਿਹੇ ਨੇ ਜੀ ਕਲਰ ਦੇ ਫ਼ਰਕ ਨੇ ਬਸ।
ਹੂੰ।
ਬਹੁਤ ਸੋਹਣਾ ਲੱਗਦਾ।
ਨਹੀਂ ਵੀ ਕਲਰ।
ਕਲਰ।
ਬਣ ਰਹੀ ਆ ਗੱਲ ਕਰੀਏ ਇੱਧਰ ਨੂੰ। ਬਣ ਰਹੀ ਆ ਗੱਲ।
ਹੂੰ।
ਫੰ ਫੰਕਸ਼ਨ ਇੱਕ ਅੱਧਾ ਵਧਾਓ ਫਿਰ।
ਨਾ ਲੈਂਥ ਜਿੰਨੀ ਮਰਜ਼ੀ ਬਣਾ। ਨਾ ਲੈਂਥ ਜਿੰਨੀ ਮਰਜ਼ੀ ਬਣਾ ਲੈ।
ਫੰਕਸ਼ਨ ਤਾਂ
ਜਾਂ ਖਾਣ ਮੈਂ ਉੱਥੋਂ ਸੰਗੋਵਾਲ ਨੂੰ ਪਾਪਾ ਜਾਊਂਗੀ।
ਨਾ ਨਾ ਫੰਕਸ਼ਨ ਤਾਂ ਕਰ ਦਿੰਨੇ ਆ।
ਰੈਡ ਕਰ ਤੋਂ ਸੰਗੋਵਾਲ ਨੂੰ ਪਾਪਾ।
ਨਾ ਨਾ ਆਹ ਗੱਲ ਤਾਂ ਸੁਣ।
ਮੇਰੀ ਸੱਸ ਕਹੂਗੀ ਵੀ ਇਹੋ ਜਿਹੇ ਕੀ ਫੰਕਸ਼ਨ ਮੈਨੂੰ ਤਾਂ ਫਿਰ ਥੋੜਾ
ਅੰਗਰੀ ਬਹੁਤ ਇਹਦੀ
ਹੂੰ।
ਸਸਤਾ ਲੱਗੂ।
ਨੀਵਾਂ ਰਖਾਈ ਕਮੀਜ਼।
ਕੋਈ ਚੱਕਰ ਨਹੀਂ।
ਲਾਸਟ ਪੀਸ ਆ।
ਹੂੰ।
ਲਾਸਟ ਨਹੀਂ ਆਹ ਵਾਲਾ?
ਤਾਂ ਲੈਣਾ ਕਿਹੜਾ ਹੁਣ?
ਅੱਛਾ।
ਲੈਣਾ ਕਿਹੜਾ?
ਕਦੇ ਕੋਈ ਲਵਾ।
ਆ ਵੀ ਚੱਲ ਰਿਹਾ ਹੁਣ ਡਿਸਕਸ਼ਨ
ਤੁਸੀਂ ਕਿਹੜਾ ਕਲਰ ਕਰਨਾ ਪਹਿਲੇ?
ਕੀ ਕਰਾਂ?
ਥੋੜੀ ਨੀਵਾਂ ਰਖਾ ਦੇ।
ਉਹਨਾਂ ਦਾ ਇਹ ਨਹੀਂ ਰੱਖਣਾ ਇਹ ਰੱਖ ਦੇ ਜਿੰਨਾ ਨੀਵਾਂ ਪੈਰਾਂ 'ਚ ਨਾ ਪੈ ਜਾਵੇ ਬਸ।
ਬਾਕੀ ਤਾਂ ਉਹ ਫੈਸ਼ਨ ਬੁਟੀਕ ਤੋਂ ਹੀ ਸਿਮ- ਸਿਆਉਣੇ ਨੇ।
ਆ
ਹੂੰ।
ਇਹਦੀ ਸ਼ਲਵਾਰ ਤੇ ਵੀ ਬਾਜੂ ਤੇ ਵੀ ਇਹਦੀ
ਇਹ
ਯਾਰ ਵਾਲਾ ਸੂਟ ਪਾਈ ਜਾਂਦੀ ਆ
ਉਹ
ਕਰਦੇ ਸੈਟਿੰਗ
ਕੁੜੀ।
ਲਓ ਜੀ।
ਲੈ ਭਾਈ।
ਤੁਰ ਲੇਂਗੀ? ਹੁਣ ਉਹ ਧੱਕਾ ਲਾ ਦੇ।
ਜੇ ਕੋਲੇ ਵਿਆਹ ਦੇ ਵਿੱਚ ਕਿਸੇ ਸੂਟ ਪਾਏ ਦੇਖਿਆ ਤਾਂ ਸੂਟ ਦੇ ਪੈਸੇ ਵਾਪਸ ਨੇ।
8 ਮਹੀਨੇ 10 ਮਹੀਨੇ ਹੋ ਗਏ ਲੋ ਮੇਰੇ
ਲੈ ਭਾਈ।
ਮੈਂ ਪਾ ਕੇ ਆ ਜਾਊਂ ਇੱਕ ਸੂਟ ਫ੍ਰੀ ਚ ਮਿਲੂ ਆਪਾਂ ਨੂੰ।
ਗੱਲ ਸੁਣ ਅਗਲੇ ਇੰਨਾ ਪੈਸਾ
ਇਹ ਵੀ ਪਾ ਕੇ ਆ ਗਏ ਸੇਮ ਰੈਡੀ ਕਰਕੇ ਤਾਂ ਵੀ ਵਾਪਸ।
ਨਹੀਂ ਸੇਮ ਨਹੀਂ ਮਿਲਣਾ ਇਹ ਸੇ- ਨਹੀਂ ਨਹੀਂ ਸੇਮ ਨਹੀਂ ਮਿਲਣਾ ਪਰ ਰੰਗ ਅੱਡ ਕਰ ਦੋ ਡਿਜ਼ਾਈਨ ਵੀ ਅੱਡੋ ਥੋੜਾ ਬਹੁਤ।
ਇੱਥੇ ਲੈ ਕੇ ਜਾਓ
ਭਾਈ ਆ ਹੁਣ ਆਪਾਂ ਆਹ ਬਾਈਆਂ ਤੋਂ ਲਏ ਨੇ ਹੁਣ। ਬਲਰ ਹੋ ਗਈ ਵੀਡੀਓ ਨੂੰ ਐਂ ਦਿਖਾ ਦਿੰਦਾ ਥੋੜੀ ਜਿਹੀ ਮੈਂ। ਕੀ ਨਾਂ ਦੁਕਾਨ ਦਾ?
ਕਿ ਢਿੱਲੇ ਜੇ।
ਦਵਾਉਣ ਮੈਂ ਉਹਨਾਂ ਨੂੰ ਮਾਰੀ ਜਾਂਦੀ ਆ
ਕੋਸਮ ਕਲਾਥ ਹਾਊਸ।
ਕੋਸਮ ਕਲਾਸ।
ਉਸ ਤੋਂ ਬਾਅਦ ਮੇਰੇ ਲਵਾ
ਤੇ ਹੁਣ ਆਪਾਂ ਚੱਲਦੇ ਆਂ। ਕੱਪੜਾ ਭਾਈ ਵਧੀਆ ਇਹਨਾਂ ਦਾ। ਤੇ ਬਾਕੀ ਮੈਂ ਤੁਹਾਨੂੰ ਦਿਖਾਤਾ ਲਿਫਾਫੇ ਦੇ ਨਾਂ, ਤੁਸੀਂ ਪੁੱਛ ਕੇ ਆ ਸਕਦੇ ਹੋ ਮਾਲੇਰਕੋਟਲੇ ਦੇ ਵਿੱਚ। ਆਪਾਂ ਆ ਗਏ ਹੁਣ ਸਰਹਿੰਦੀ ਗੇਟ ਤੇ।
ਸਰਹੰਦੀ ਗੇਟ ਤੇ।
ਹੁਣ ਆਪਾਂ ਚੱਲਦੇ ਆਂ ਬਾਹਰ ਇੱਥੋਂ।
ਹਾਂਜੀ।
ਜੀ ਆਪਾਂ ਸ਼ਾਪਿੰਗ ਕਰਕੇ ਆ ਗਏ ਤੇ ਆਹ ਹੈਗੇ ਲਿਫਾਫੇ, ਉਹ ਰੱਖਦੇ ਆ ਗੱਡੀ 'ਚ। ਓਹੋ।
ਮੇਰੇ ਤਾਂ ਹਾਲਤ ਵੀ ਬੁਰੀ ਜੀ ਹੋਈ ਸੀ।
ਹੋਰ ਗਰਮੀ ਬਹੁਤ ਆ। ਤੇ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਆ ਲਾਈਕ ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਤੇ ਜੇ ਕੋਈ ਵੀ ਤੁਹਾਡਾ ਕੁਐਸਚਨ ਹੋਇਆ ਕਮੈਂਟ ਕਰਕੇ ਪੁੱਛ ਲਿਓ ਜਾਂ ਆਪਾਂ ਨੂੰ ਇੰਸਟਾ ਤੇ ਮੈਸੇਜ ਕਰ ਲਿਓ। ਤੇ ਤੁਹਾਡਾ ਸਾਰਿਆਂ ਦੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।